ਲਓ ਵੀ ਗੱਡੀਆਂ ਵਾਲਾ ਮੋਟੂ ਲੈ ਕੇ ਆਇਆ ਬੱਕਰੀ ਆਹ। ਬਾਈ, ਕੀ ਮੰਗਿਆ?
6500 ਮੰਗਿਆ।
ਅੱਛਾ।
ਤੇ ਮੈਂ 6 ਦਾ ਕਹਿਤਾ, ਇਹ ਲਾਉਂਦੇ 45।
ਠੀਕ ਹੈ।
ਏਡੀ ਦਾ ਬੱਕਰੀ ਕਿਹੜਾ ਦੇ ਦੂਗਾ ਯਾਰ?
ਬਾਈ, ਕਿਹੜੇ ਪਿੰਡੋਂ ਆਏ ਆ ਜੀ? ਕੋਟਕਪੂਰੇ ਤੋਂ। ਦੇ ਯਾਰ, ਜਾਇਜ਼ ਭਾਅ ਨਾਲ ਦੇ।
ਬਸ ਜਿੰਨੇ ਤੁਸੀਂ
ਅਰੇ ਯਾਰ, ਤੂੰ ਤੈਨੂੰ ਕਿਹਾ ਫੜਦੇ ਆ, ਨਹੀਂ ਆ ਕਿਹੜਾ ਚੋਰੀ ਦੀ ਆ।
ਉਹ ਖਮਸ ਦੀ ਕਰ ਯਾਰ।
ਉਹ ਲਿਆ।
ਉਹ ਕਰਦੇ ਖਮਸ ਦੀ, ਕੁਛ ਨਹੀਂ ਹੁੰਦਾ।
ਉਹ ਯਾਰ, ਇਹ ਕਹੋ ਤੈਨੂੰ ਨਹੀਂ ਮਾਰਦੇ।
ਜਾਣ ਦੇ।
ਓਏ ਹੋਣ ਦੇ।
ਕਰਨ ਦੇ।
ਕਿਹੜੀ ਬੱਕਰੀ?
ਉਹ ਐ ਲੈਣ ਨੂੰ ਨਹੀਂ ਕੋਈ ਵਜਨ ਦੇ ਤਾਂ।
ਉੱਥੇ ਮੈਂ ਖਾਈ ਸੌਦਾ ਕਰਕੇ ਮੈਂ ਘਰੇ ਛੱਡ ਗਿਆ।
4500 ਲਿਖਾਈ ਹੈ।
ਸੌਦਾ ਕਰਕੇ ਮੈਂ ਹੀ।
ਹੋ ਗਈ ਯਾਰ, ਦੋ ਦੋ ਕੱਚ ਪੰਜ ਦੀ, ਦੋ ਦੋ ਕੱਚ ਪੰਜ ਦੀ ਹੋ ਗਈ। ਹੁਣ ਤਾਂ ਚੱਕਰ ਹੁੰਦਾ। ਉਹ ਹੁਣ ਤਾਂ ਵੇਚਣ ਵਾਲੇ ਪਏ ਆ 700 ਰੁਪਏ।
ਬੱਕਰੀ ਹੈ ਯਾਰ।
ਦੇ ਦੇ ਯਾਰ, ਵਜਨ ਵਾਲੀ ਆ।
ਉਹ ਪੈਸੇ
ਕੋਈ ਬੱਕਰੀ
ਗਿਣਦੇ ਗਿਣਦੇ ਕੁਛ ਨਹੀਂ ਹੁੰਦਾ, ਹੌਸਲੇ ਨਾਲ ਲੈ ਪਸ਼ੂ।
ਬੱਕਰੀ ਹੈਗੀ ਇਹਦਾ।
ਵਫਾ ਕਰੂਗਾ ਤੈਨੂੰ।
ਕਰਕੇ ਮੋਟੂ ਨੇ ਮੰਡੀ ਨਹੀਂ ਕੀਤੀ।
ਹਾਂ।
ਬਾਹਰ ਕੱਢ ਕੇ ਸੌਦੇ ਕਰ ਯਾਰ।
ਉਹ ਤੈਨੂੰ ਦੋ ਦੋ ਕੱਚ ਪੰਜ ਦੀ ਕਰਾਤੀ।
ਕਿੰਨੇ ਦੀ ਕਰਤੀ?
45 ਦਾ ਲਿਖਾਈ ਮੈਂ ਕਰਾ ਦੂੰ।
ਚੱਲ ਠੀਕ ਆ ਯਾਰ, ਦੇ ਯਾਰ।
ਫੜ ਮੋਟੂ, ਲਿਖਾਈ ਕਰਾਉਂਦਾ ਯਾਰ।
ਉਹ 45।
ਉਹ ਲਿਖਾਈ ਉਹ ਕਰਾ ਦੂ ਮੋਟੂ।
ਇਹ ਵੀ 4800 ਦੀ ਉੱਥੇ ਗੱਲ ਆ ਜੂਗੀ ਯਾਰ।
ਹਾਂ।
ਉਹ ਤੂੰ ਵੀ 4800 ਗੱਲ ਉੱਥੇ ਹੀ ਆ ਗਈ।
ਅਰੇ ਪਕੜਾ ਇਹਦੇ ਕਿੱਥੇ ਹੈ।
ਉੱਥੇ ਹੀ ਆ ਗਈ। ਲਿਖਾਈ ਤੂੰ ਕਰਾ ਦੇ। ਉਹ 200 ਦਾ ਹੋਰ ਦੇ।
ਦਿੱਤੇ ਹੀ ਆ, ਫੜੋ ਬਈ।
ਗੰਨਾ ਦਾ ਅੱਖਾਂ ਮੰਨ ਲਿਆ ਮੈਂ।
ਲਾ 200 ਦੇ। ਉਹ
ਮੈਨੂੰ ਬੜਾ ਇੱਧਰ ਮੈਂ
ਉਧਰ ਖੜਾ ਦੇ ਉਹਨੂੰ ਲਿਖਾਈ ਵਾਲੇ ਨੂੰ।
ਬੱਕਰੀ ਵਿਖਾਓ।
ਲਓ ਵੀ, ਪਹਿਲਾ ਸੌਦਾ ਹੋਇਆ harikekalan bakramandi ਤੇ।
ਆ ਵੱਡੀ ਬੱਕਰੀ ਵਿਖਾਓ।
ਬਹੁਤ ਬਹੁਤ ਧੰਨਵਾਦ ਬਾਈ ਤੇਰਾ ਮੋਟੂ, ਜਿਹੜਾ ਮਾਨ ਤਾਨ ਸਾਡਾ ਰੱਖ ਲਿਆ ਤੂੰ।
ਵੱਡੀ ਬੱਕਰੀ ਵਿਖਾ ਦਿਓ।
ਕਿਹੜੀ ਬੱਕਰੀ ਆ ਬਾਈ, ਵਿਖਾਓ ਕਰਾਂ।
ਨਿੱਕਾ।
ਲਓ ਵੀ ਸੱਜਣੋ, ਆਹ ਬੱਕਰੀ 4500 ਰੁਪਏ ਦੀ ਹੋਈ ਆ, ਕੋਟਕਪੂਰੇ ਵਾਲੇ ਵੀਰ ਨੇ ਲਈ ਆ ਤੇ ਲਿਖਾਈ ਉਹਨੇ ਆਪ ਕਰਾਉਣੀ ਆ। ਸਵੇਰ ਦਾ ਟਾਈਮ ਆ ਦੋਸਤੋ, ਕੁਛ ਕੁ ਨਗ ਹਜੇ ਆਏ ਆ ਤੇ ਬਾਕੀ ਨਗ ਜਦੋਂ ਆ ਜਾਣਗੇ ਤਾਂ ਸੌਦੇ ਇਸੇ ਤਰ੍ਹਾਂ ਹੋਣਗੇ। ਠਾਈ ਬਾਈ, ਖੋਲੂ ਇਹਨੂੰ ਬੱਕਰੀ ਨੂੰ। ਲਓ ਵੀ, ਆਹ ਬੱਕਰੀਆਂ ਮੰਡੀ ਤੇ ਮੌਜੂਦ ਆ, ਬਰਬਰੀ ਵੀ ਆਈ ਆ।
ਮੈਂ ਇੱਕ ਮਿੰਟ ਖੜ ਜਾ।
ਹਾਂ, ਕਿੰਨੇ ਦੀ ਕਰਤੀ ਬਾਈ?
7.5 ਦੀ ਕਰ।
ਨਹੀਂ, ਮੈਂ ਨਹੀਂ ਹਜੇ।
ਡੈਡੀ ਦੀ ਚੱਲਦੀ ਇਹਦੇ।
7.5 ਦੀ ਕਰ।
ਉਹ ਨਹੀਂ ਲੈਣੀ।
ਬੱਕਰੀ ਉਹਦੀ ਹੈ, ਮੇਰੀ ਆ।
ਲਓ ਵੀ, ਆ ਬਰਬਰੀ ਬੱਕਰੀ ਦਾ ਸੌਦਾ ਚੱਲੀ ਜਾਂਦਾ। ਲਓ ਵੀ, ਬੋਗਾ ਸਰਪੰਚ ਵੀ ਆ ਗਿਆ। ਸਰਪੰਚਾ, ਬੜੇ ਦਿਨਾਂ ਤੋਂ ਆਇਆ ਅੱਜ।
ਉਹ ਯਾਰ, ਮੰਦਾ ਠੰਡਾ ਕਰਕੇ ਨਹੀਂ ਆਉਂਦਾ।
ਹੋਰ ਕੀ ਹਾਲ ਚਾਲ ਆ?
ਉਹਦੇ ਕਿੰਨੇ ਨਗ ਫਿਰਦੇ ਘਰੇ ਮੇਰੇ ਕੋਲ? 40 45 ਨਗ।
ਆ ਕੀ ਆ ਬੋਗੇ? ਉਹ ਬੋਗੇ, ਆ ਕੀ ਹੈ?
ਲੈ ਲੈ, ਲੈ ਲੈ, ਲੈ ਲੈ, ਇਕੱਠੇ ਕਰਨੇ 70 ਲੈ ਲੈ।
ਲੇਲੇ ਵੀ ਮੰਡੀ ਤੇ ਆਉਂਦੇ ਆ ਹਰੀਕੇ ਕਲਾਂ।
ਲੈ ਵੀ ਲੇਲਿਆਂ ਦੀ
ਜੋਨਾਪੁਰੀ ਲੈ ਲਿਆ ਜੋਨਾਪੁਰੀ।
ਜੇ ਗਾਹਕੀ ਕਿਸੇ ਨੂੰ ਹੋਵੇ ਤਾਂ ਉਹ ਲੈ ਕੇ ਆ ਕੇ ਲਿਜਾ ਸਕਦਾ। ਉਹ ਇਹਦੇ ਉੱਤੇ ਦਿਲ ਬਣਿਆ ਓਏ ਉੱਤੇ ਢੂਈ ਦੇ ਮਾਰ ਵੀ ਬੋਗਿਆ।
ਯਾਰ ਜੇ ਅੱਜ ਵੀ ਨਹੀਂ ਉਹ ਜਵਾਨ ਤੋਂ ਭਾਈ ਜਿਹੜੀ ਤੈਨੂੰ ਕਹੀ ਹੈ, ਤੇਰਾ ਮਾਣ ਆ ਤਾਂ ਪਾ ਦੇ।
ਦਿਲ ਬਣਾਇਆ ਸਹੀ।
ਕਿੰਨੇ ਦਾ
ਕਿੰਨੇ ਦਾ?
11,000 ਦਾ,
ਕਿੰਨੇ ਦਾ?
ਕੀ ਕਹਿ ਲੱਖੇ ਤੇ
11,000 ਦਾ
ਜਾਇਜ਼ ਪਾਲਾ ਯਾਰ,
ਜੈ ਜੀ ਆ। 18 ਕਿਲੋ ਗਾਰਾ 550 ਨੂੰ ਇੱਥੇ ਪੈ ਗਈ।
ਹਾਂ ਨਾ
ਆ ਢੋਲਾ ਦੇਖਣੇ
ਤੇਰੇ ਕੋਲੇ ਤਾਂ ਗਾਹਕ ਹੋਊਗਾ ਕੋਈ ਨਾ ਕੋਈ।
ਗਾਹਕ ਹੋਵੇ ਤੇ ਨਾ ਹੋਵੇ,
ਲੈ ਪਾ ਸਹੀ।
ਸਹੀ ਹੈ ਜੀ।
ਸਾਈ ਤੂੰ ਹੈ ਨਹੀਂ ਕਿ ਬੱਕਰਾ ਕਰ ਸਿੱਧੀ ਤੂੰ।
ਹਾਂ ਬਾਈ ਕਿਵੇਂ ਚੱਲਦਾ?
ਕਿੰਨੇ ਦਾ?
ਨਹੀਂ ਚੱਲਦਾ ਬਾਈ।
ਉਹ ਕਿੰਨੇ ਕਹਤੇ
ਕੀ ਲੈਂਦਾ ਫਿਰ ਨਿੱਕਾ ਚੱਕ ਕੇ
ਹਾਂ ਨਾ ਕੀ ਆਖੀਏ
14,000 ਰੁਪਇਆ ਦੇ ਦੂੰਗਾ,
ਆ? ਕਿੰਨਾ ਕਿੰਨਾ ਕਹਤੇ
ਬੋਲ ਬਈ।
ਮੈਂ 11,000 ਤੈਨੂੰ ਕਹਿ ਤਾ
ਛੰਡ ਕੇ ਕਹਿਤਾ।
11.5 ਦਾ ਦੇ ਯਾਰ, ਬੋਗਾ ਨਹੀਂ ਬੋਲਦਾ
ਬਸ, ਨਹੀਂ ਕਰੜਾ ਕੰਮ
12,000 ਦਾ ਪਾਉਣਾ ਚੱਕਿਆ
ਐਵੇਂ ਕਰਦਾ ਕੰਮ।
ਨਹੀਂ ਬਣਾਉਣਾ ਬਈ ਆਪਾਂ, ਹੈ ਨਹੀਂ ਸਾਈ ਕੋਈ। ਮੈਂ ਤਾਂ ਮਾਰਨ
10 ਰੁਪਏ ਟੱਕਾ ਹੀ ਫੜਿਆ ਚੱਕ ਕੇ ਲਿਆ। ਕਰ
ਫੁੱਲੂ ਅੱਗੋਂ ਹੋ ਜਾ ਪਾਸੇ।
ਆ ਬੋਗੇ ਦੀ ਸਹੀ ਆ।
ਕਹਿੰਦਾ ਡੱਕਿਆਂ ਦੀਆਂ ਸਾਈਆਂ ਮੈਨੂੰ।
ਡੱਕੇ ਚੱਲਦੇ ਆ ਡੱਕੇ।
ਦੇਸੀ ਬੋਗੇ
ਹਾਂ, ਇਹਨੂੰ ਪਤਾ ਨਹੀਂ ਨਾ ਹੈਗਾ, ਇਹ ਹਜੇ ਨਵਾਂ ਲੱਗਿਆ।
ਡੱਕੇ ਚੱਲਦੇ ਆ ਕਿ ਡੱਕੇ ਹੁੰਦੇ ਆ?
ਹਾਂ, ਪੱਤਿਆਂ ਦੀਆਂ ਸਾਈਆਂ ਚੱਲਦੀਆਂ, ਪੱਤਿਆਂ ਦੀਆਂ।
ਆ ਕਰ ਹੱਥ ਕਰ
ਹਾਂ
ਆ ਸਿੱਖ ਲਾ ਬੱਲੋ।
ਕਰਦਾ ਬੋਗੇ। ਉਹ ਬੋਗੇ ਕਰਦਾ
ਹਾਂ, ਨਹੀਂ ਇਹ ਉੱਤੇ ਨਹੀਂ ਅਗਲਾ ਪਾਉਂਦਾ।
ਜੌਲਾਂ ਦਾ
ਜੋਲਾਂ ਦਾ ਕਰ ਦੇ।
ਨਹੀਂ, ਇਹ ਮੰਨ ਜਾ ਕੀ ਕਹਿਣਾ
ਕਰਦਾ।
ਉਹ ਕਰਦੇ ਬੋਕਾ ਨਹੀਂ ਬੋਲਦਾ ਯਾਰ, ਉਹ ਬੋਕਾ ਬੋਲ
12.5 ਦਾ ਕਰਤਾ ਬਈ,
ਹਾਂ,
ਕਿੰਨਾ ਅਰੇ 12 ਰੋ ਕਰਾਈ ਘੰਡੋ ਦੰਡਾ ਬੰਨੇ
12.5 ਦਾ।
ਤੂੰ ਲੈਣਾ ਬਈ, ਲੈਣਾ ਤਾਂ
ਲੱਗੇ। ਓਏ ਜੱਗਿਆ ਯਾਰ 12 ਦਾ ਕਰਤਾ ਜਾ ਯਾਰ।
ਚੱਲ 12 12 ਦਾ ਖੋਲ।
ਕਿੰਨੇ ਦਾ ਕਰਤਾ ਹੁਣ?
12 ਦਾ
ਉਹ ਮੰਡੀ ਚਲਾਉਣੀ ਆਪਾਂ ਦਾ
ਕਿਉਂ ਮਾਰਨਾ 18 ਕਿਲੋ ਦਾ ਬੱਕਰਾ
12 ਦਾ ਕਰਤਾ।
12 ਦਾ
ਸਾਰਾ
ਲੈ ਵੀ 12 ਆ ਬੱਕਰਾ 12,000 ਦਾ ਕਰਤਾ। ਬੋਗੇ ਸਰਪੰਚ ਨੇ ਲੈ ਲਿਆ, ਇਹ ਬਾਈ ਕੋਲੇ ਸੀਗਾ। ਇਹ ਜਿੰਨੇ ਦਾ ਆਇਆ ਉਹਨੇ ਦਾ ਹੀ ਦੇਤਾ ਬਾਈ ਨੇ।
ਬੋਗੇ ਲਿਖਾ ਦਈਏ, ਲਿਖਾ ਦੇ ਲੈ।
ਖਾਈ ਦਾ
ਕਿੰਨੇ ਦੀ ਕਰਤੀ?
ਉਹ ਮੈਂ
ਮਰਦਾ
ਤੇਰੀ ਹੋ ਗਈ ਲਿਖਾਈ, ਲੈ ਲਿਖਾਈ
ਸੁਣ ਤਾਂ ਲੈ, ਕੋਈ ਲਿਖਾਈ ਨਾਲ ਖੁਸ਼ ਮਹਿੰਗਾ ਨਹੀਂ ਹੁੰਦਾ, ਲਿਖਾਈ ਆਪਾਂ ਵੀ ਕਰ ਲੋ ਕੋਈ 100।
ਹਾਂ ਸਹੀ ਆ, ਸਹੀ ਆ, ਸਹੀ ਆ।
ਲਿਖਾਈ ਇਹ ਕਰਾਊਗਾ।
ਸੁਣ ਮੇਰੀ ਗੱਲ,
ਮੈਂ ਮੇਰੀ ਗੱਲ ਸੁਣ ਬਾਈ, ਮੈਂ ਗੱਲ ਸਿੱਟੀ ਕਿਸੇ ਦੀ?
ਨਹੀਂ ਸਿੱਟੀ।
ਉਹ ਬਾਈ ਮੇਰੀ ਗੱਲ ਸੁਣ।
ਨਹੀਂ, ਮੈਂ ਕਿਹੜਾ ਸਿੱਟੀ, ਮੈਂ 11
ਓਏ ਆਏ ਆਏ ਭਾਈ ਦੇ ਤਾਂ ਇੰਨੇ ਦਾ ਆਇਆ ਸੀਗਾ।
ਉਹ ਮੇਰੀ ਗੱਲ ਸੁਣ। ਉਹ ਲਿਖਾਈ ਆਪੋ ਆਪ ਦੀ ਹੋ ਜਾਣ ਦੋ।
ਨਾ ਨਾ, ਲਿਖਾਈ ਕਰਾ ਦੇ,
ਲਿਖਾਈ ਕਰਾ ਰਹੇ ਯਾਰ।
ਤੇ ਹੋ ਗਈ ਆ ਬੋਗੇ, ਲਿਖਾਈ ਹੋ ਗਈ।
ਚੱਲ ਯਾਰ ਲਿਖਾਈ ਤੂੰ ਕਰਾ ਦੇ ਯਾਰ।
ਉਹ ਮਰਦਾ ਸੋ ਹੱਥ ਹੋ ਗਈ ਬੋਗੇ।
ਓ ਯਾਰ ਐ ਕਾਹਦੇ ਧੱਕਾ ਕਰਦੇ ਆ ਯਾਰ?
ਧੱਕਾ ਕਾਹਦਾ, ਤੁਹਾਡੇ ਪਿੰਡ ਮੰਡੀ ਲੱਗੀ ਆ।
ਤੇ ਫਿਰ ਆਏ ਆ, ਮੈਂ ਤੈਨੂੰ ਪਹਿਲਾਂ ਸਰਾਣਾ ਸੁੱਤਾ ਪਿਆ ਸੀਗਾ, ਹਾਂ ਚੱਲ ਗਏ।
ਹੋ ਗਈ ਬਾਈ ਨਹੀਂ ਮੈਂ ਲਿਖਾ ਪਰਚੀ ਕੱਟ
ਨਹੀਂ ਨਹੀਂ ਵਧੀਆ ਕੀਤਾ ਯਾਰ, ਕੋਈ ਸੌਦਾ ਹੀ ਕਰੇਗਾ, ਕੋਈ ਆ ਕੇ ਕੀਤਾ ਹੀ ਆ।
ਲੈ ਬਾਈ ਹੁਣ ਤਾਂ ਬੋਣੀ ਵਧੀਆ ਸਾਡੀ 200 ਦੀ ਹੋ ਗਈ।
ਸਹੀ ਆ ਬਈ, ਸਹੀ ਆ। ਲਿਖ ਦਿਓ ਜੀ ਖਾਲਸਾ ਜੀ,
ਕਿਹੜਾ ਆਹ ਕਿਹਦੀ ਆ?
ਲਿਖਤਾ ਲਿਖਤਾ।
12,000 ਦਾ ਲਿਖ ਦਿਓ ਤੇ ਬੋਗੇ ਦੀ ਲਿਖਾਈ ਕਰ ਦਿਓ।
ਓਏ ਕੋਮਲ ਪਿੱਛੇ ਦਾ ਮੈਂ ਵਾਕਈ ਕਰਨਾ ਇਹ ਕਹਿ ਰਹਾ ਤੁਹਾਨੂੰ
ਬੋਗਾ ਨਹੀਂ ਬੋਲਦੇ ਆਪਣੇ ਥਾਂ ਤੇ।
ਔਰ ਉਹ ਰੱਖੇ ਤਾਂ ਬੱਕਰਾ
ਪਰ ਜੀ ਮੇਰੇ
ਬੋਲ ਬਾਈ ਕੀ ਮੁੱਲ ਆ ਇਹਦਾ?
ਹਾਂ 6 ਮੰਗਿਆ ਪੁੱਛ।
6000 ਮੰਗਿਆ। ਹਾਂ ਬਈ ਕੀ ਲਾਇਆ ਦਸੀ ਸਹਿ ਰੁਪਈਏ ਲਾਈ।
3500 ਰੁਪਇਆ ਲਾ ਦੇ।
ਨਹੀਂ
ਇਹ ਤਾਂ ਧੱਕਾ ਯਾਰ,
ਉਹਨੇ ਛੀ ਮੰਗਿਆ
4 ਦਾ ਵੀ ਧੱਕਾ ਤੇਰਾ
6.5 ਕਿਲੋ ਦਾ ਮਸਾਂ ਨਿਕਲੂ ਯਾਰ।
ਬਾਈ, ਤਾਂ ਚਾਰ ਦਾ ਹੀ ਧੱਕਾ
ਉਹ
ਬਾਈ ਯਾਰ।
ਯਾਰ।
ਨਹੀਂ ਯਾਰ ਕੌਣ ਦੇਖੂਗਾ
8 ਕਿਲੋ ਮੀਟ ਹੈਗਾ,
ਨਹੀਂ ਮੰਨਦਾ 8 ਕਿਲੋ ਯਾਰ।
ਮੰਨ ਲੈ ਤੇਰੀ ਵਾਲੀ ਗੱਲ ਪਿੱਛੇ ਹੀ ਚੱਲ, 7 ਕਿਲੋ ਦਾ ਰੱਖ, ਠੀਕ ਹੈ?
8 ਕਿਲੋ ਮੀਟ ਹੈਗਾ।
600 ਨੂੰ
ਸੁਣ, 7 ਕਿਲੋ ਦਾ ਹੀ ਰੱਖ ਤੇ ਬਾਕੀ ਹੈ
ਸੱਤੂ ਛੇ 42।
ਉਹ ਡਰਾ ਵੀ ਨਹੀਂ ਬਿੱਲੋ, ਚੱਲ ਡਰਾ ਵੀ ਨਹੀਂ।
ਨਾ ਇੱਕ ਹੈ ਕੈਰਾ।
ਕਹਿਰੇ ਕੁਰੇ ਦਾ ਤਾਂ ਆਪਾਂ ਨੂੰ ਕੋਈ ਨਹੀਂ ਹੈਗੀ ਆ ਸਾਈ ਦਾ ਪਰ।
ਇੱਕ ਮਿੰਟ, ਸਾਈ ਹੈਗੀ, ਲੈ ਸਾਈ ਕੱਢ।
ਸਾਈ ਕੱਢ ਤੇਰਾ ਸੌਦਾ ਸਿਰੇ ਚੜਾਈਏ ਯਾਰ।
ਆਪਾਂ ਤਾਂ ਸੌ ਲੈਣਾ ਤੂੰ ਬਸ ਬਸ ਸਿੱਧੀ ਗੱਲ ਇਹ ਹੈਗੀ, ਬਸ ਸੌ ਦੇ ਤੂੰ ਹੋਰ
ਹਾਂ, ਮੈਂ ਇੰਨੇ ਦਾ ਹੀ।
ਹਾਂ ਨਾ ਬਾਈ, ਕਿੰਨੇ ਦਾ ਕਹਿਣਾ ਹੈ?
ਹਾਂ ਨਾ, ਇੱਕੋ ਹੀ।
5.5 ਦਾ ਪਾ।
5.5 ਦਾ ਤੇਰਾ ਕਿੰਨੇ ਦਾ ਬਾਈ ਲੈ ਲੈ? ਹਾਂ ਨਾ।
ਮੈਂ ਤਾਂ ਬਸ 150 ਹੋਰ ਦੇ ਸਕਦਾ।
ਲਾ ਲੈ।
ਹੱਥ ਕਰ ਪੁੱਛ ਬਾਈ।
ਲੈ।
ਕੋਈ ਦੋਸ਼ੀ ਨਹੀਂ।
ਜਾ, ਪੂਰੇ 4 ਦਾ ਹੋ ਗਿਆ ਯਾਰ।
ਪੂਰਾ 4 ਦਾ ਕਰਤਾ।
ਜਾ, ਠੀਕ ਹੈ ਬਾਈ ਕੋਮਾ।
ਜੈ ਜਾ ਯਾਰ, 4 ਦਾ ਤਾਂ।
ਧੱਕਾ ਨਹੀਂ ਤੇਰੇ ਨਾਲ ਕਰਦੇ ਆਪਾਂ।
ਤੇ ਕਹਿਣਾ।
ਲੜੀ ਜਾਂਦਾ ਸਾਨੂੰ ਬੰਦਾ।
ਲੈਣਾ ਨਹੀਂ ਚਾਰ ਦਾ।
ਕਿਉਂ ਨਹੀਂ ਲੈਣਾ 4 ਦਾ ਪਤੰਦਰਾ, 4 ਦਾ?
6 ਕਿਲੋ ਦਾ ਬੱਕਰਾ ਯਾਰ।
ਇਹਦੀ ਇੱਥੇ
8 ਕਿਲੋ ਵਜਨ ਹੈਗਾ ਬੱਕਰੇ ਦਾ ਯਾਰ। ਲੈ ਵੀ ਬੱਕਰਾ ਤੁਹਾਨੂੰ ਦਿਖਾ ਦਿੰਨੇ ਆ ਇਹ।
ਇੱਧਰ ਆ ਮੇਮਣਾ ਫਿਰਦਾ ਨੇ।
4 ਦਾ ਬਾਈ, 4000 ਦਾ ਮੁਕਾਤਾ ਕਾਲਾ ਬੱਕਰਾ। ਹਰੀਕੇ ਕਲਾਂ ਲਗਾਤਾਰ ਸੌਦੇ ਹੋ ਰਹੇ ਆ ਬਾਈ ਅੱਜ ਬੱਕਰਾ ਮੰਡੀ ਤੇ।
ਆਏ ਕਰਾਓ।
ਬਿੱਲੂ, ਕਿੰਨੇ ਦਾ ਵੇਚਤਾ ਬਈ?
ਆਉਣ ਬੋਲਿਆ ਰਵਾਤ ਵਿੱਚ।
ਓ ਯਾਰ, ਤੂੰ ਬੜਾ ਸਮਝਾ ਉਹਨੂੰ ਯਾਰ। ਉਹ ਗੱਲ ਤਾਂ ਸੁਣ ਲਾ।
ਤੈਨੂੰ ਥੋੜਾ ਦੇਣਾ।
ਉਹ ਕੁਛ ਨਹੀਂ ਹੁੰਦਾ, ਚੁੱਪ ਕਰਕੇ ਤੇ ਬੱਕਰਾ ਵੇਚ ਦੇ, ਚੰਗਾ ਰਹਿ ਜਾਏਗਾ।
ਲੈ ਫੜ ਭਾਈ, ਪੈਸੇ ਫੜ।
ਆ ਫੜ ਲਾ ਬੱਕਰਾ ਬਈ, ਜੇ ਮਰ ਮੁਰ ਗਿਆ ਬਾਈ ਤੇਰੀ ਗਾਰੰਟੀ ਆ ਹੁਣ।
ਓਏ ਖੜ ਜਾ ਰੇ।
ਓ ਗਿਆਨੀ।
ਖੜ ਜਾ ਬਾਈ, ਓ ਬਾਈ ਖੜ ਜਾ ਬਿੱਲੂ, ਲਿਖਾਈ ਇਹਦੀ ਹੈ।
ਕਿੰਨੇ ਚ ਕਰਤੀ?
ਕਿੰਨੇ ਦੀ ਬੇਰ? ਕਿੰਨੇ ਮੀਟਰ?
ਲਿਖਾਈ ਉਹਦੀ ਕਰਾ ਬਾਈ, ਮਰ।
ਫੜ ਲਾ, ਫੜ ਲਾ, ਚੰਗਾ ਰਹੇਗਾ।
ਇਹਨੇ ਮਰ ਜਾਣਾ ਬਿੱਲੂ।
ਉਹ ਫੜ ਲਾ, ਚੰਗਾ ਰਹੇਗਾ। 100 ਕੱਢ ਯਾਰ।
ਐ ਨਾ ਕਰਿਆ ਕਰ, ਲੈ ਫੜ।
ਉਹ ਖੜ ਜਾ, ਪੈਸੇ ਹੋਰ ਦਵਾਉਣੇ ਆ ਤੈਨੂੰ ਯਾਰ, ਕਿਉਂ ਐ ਕਰੀ ਜਾਂਦਾ ਯਾਰ?
100 ਦਾ ਹੁੰਦਾ, ਕਿੰਨੇ ਦਾ ਹੈਗਾ?
1700 ਦਾ।
1700 ਦਾ ਹੋਊਗਾ ਬਈ।
ਲਿਆ 100।
ਉਹਨੂੰ ਵੀ ਪੁੱਛ ਲਓ।
ਓ ਯਾਰ ਦੇ ਦੇ ਯਾਰ ਮੋਟੂ ਯਾਰ।
ਭਰਾਵਾ ਡਿੱਗ ਮਰਨ ਮਰਨ ਵਾਲਾ।
ਲੈ ਬਸ, ਤੇਰੇ ਕੋਲੇ ਇਹਨਾਂ ਦਾ ਬੋਡੀ ਖਮਸ ਤੋਂ ਘੱਟ ਨਹੀਂ ਦੇਣਾ ਸੀ।
ਜਾਣਾ ਸੀ ਭਰਾਵਾ, ਮਰਨ ਵਾਲਾ ਦਾ ਹੱਲੇ ਹੀ ਕੋਈ ਨਹੀਂ।
ਲੈ ਆ ਬੱਕਰਾ ਕਿੱਥੋਂ ਮਰ ਜੂਗਾ ਯਾਰ?
ਕਿ ਮੜਾ ਅੱਗ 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 ਵਾਸਤੇ ਮੜਾ ਅੱਗ ਵਾਸਤੇ ਤੁਹਾਡਾ ਅੱਗ ਵਾਸਤੇ ਤੁਹਾਡੇ।
ਚੰਗਾ ਭਲਾ ਬੱਕਰਾ ਪਿਆ, ਐਵੇਂ ਨਕਾਤੀਆਂ ਨਾਲ ਵਿੜਕ ਫੜਾ ਪੈਸੇ ਉਹਨੂੰ ਤੂੰ। ਆਹ ਸੌਦਾ ਸਭ ਤੋਂ ਮਹਿੰਗਾ ਮੰਡੀ ਦੇ ਵਿੱਚ ਆਹ ਮਾਲ ਵਿਕਿਆ ਹੈ।
ਬੜਾ ਸਭ ਤੋਂ ਮਹਿੰਗਾ ਵਿਕਿਆ।
ਕਿੰਨੇ ਦਾ ਹੋ ਗਿਆ ਬਈ ਹੁਣ ਇਹ? 1700 ਦਾ ਹੋ ਗਿਆ। ਨਫਾ ਕਿਹੜਾ ਇਹਦੇ ਚ?
ਹਾਂ।
ਇਹਦਾ ਬਈ ਅਗਲਿਆਂ ਨੇ ਬਣਾ ਲੈਣਾ ਹੱਥ ਨੇ ਜਾ ਕੇ।
1700 ਬਚੂਗਾ ਇਹਦੇ ਚ।
ਹਾਂ।
ਪੁੱਛ ਲੈ ਮੀਟਰ ਨੂੰ ਆ ਵੇਖ।
ਵਧੀਆ ਵਧੀਆ ਸੌਦਾ ਹੋ ਗਿਆ ਬਈ ਤੁਹਾਡਾ। ਬਿੱਲੂ ਖੁਸ਼ ਆ ਹੁਣ ਤਾਂ? ਕਹਿ ਫਿਰ ਅੱਗੇ ਵਾਲੀ ਗੱਲ ਆ। ਬੜੇ ਬਚੇ ਹਾਂ।
ਇਹ ਮਾਰੀ ਜਾਊ ਹੱਥ ਤੋਂ ਪਹਿਲਾਂ।
ਕਿਹੜਾ ਪਿੰਡ ਆ ਬਾਈ?
ਦਾਦੇ ਦਾਦੇ ਪਿੰਡ।
ਮੱਲ ਕੇ?
ਮੰਗਟ ਘੇਰ।
ਮੰਗਟ ਕੇਰ, ਉਹ ਪਰੇ ਮੁਕਤਸਰ ਦੇ ਨਾਲ, ਜੱਸਿਆਣੇ ਦੇ ਨਾਲ। ਕਿਹੜੀ ਬੱਕਰੀ ਲਈ ਬਾਈ?
ਕਿੰਨੇ ਦੀ ਵੇਚਤੀ ਬਾਈ ਜੱਗੇ?
ਬਾਈ ਲੱਗੇ ਭਾਈ ਦਿੱਤੀ 8500 ਰੁਪਏ ਦਿੱਤੀ ਆ।
ਵਾਹ ਬਈ ਵਾਹ, ਲੈ ਵੀ ਵਾਕਈ ਤੈਨੂੰ ਲੱਗੇ ਭਾ ਦੇਤੀ। ਬੱਕਰੀ ਹੈਗੀ 11-12 ਹਜ਼ਾਰ ਦੀ ਅੱਜ ਦੀ।
85,000 ਦੀ ਹੈ, ਕਹਿੰਦਾ ਬਜ਼ੁਰਗ ਦੇ ਜਾਣੀ ਆ। ਹੈ ਰਾਤ ਵੀ ਆਂਦਾ ਪੈਸੇ ਕੋਲੇ ਉਤੋਂ 5000 ਰੁਪਏ ਉਹਦੇ ਮੁੰਡੇ ਨੇ ਨਸ਼ਾ ਪੱਤਾ ਖਾਂਦਾ।
ਅੱਛਾ, ਕਿ ਉਹ ਇੱਥੇ ਰਹਿੰਦਾ?
ਨਹੀਂ ਨਹੀਂ, ਉੱਥੇ ਹੀ। ਮੈਂ ਕਿਹਾ ਲੈ ਜਾ ਯਾਰ, ਕੱਲ ਬਾਈਆਂ ਨਾਲ ਫੋਨ ਤੇ ਗੱਲ ਹੋਈ ਸੀਗੀ, ਮੈਂ ਕਿਹਾ ਲੈ ਜਾ ਬੱਕਰਾ।
ਨਹੀਂ ਲੈ ਜਾ, ਬਹੁਤ ਵਧੀਆ। ਬੱਕਰੀ ਤੇਰੀ ਅੱਜ 12,000 ਦੀ ਆ, ਜਿਹਨੂੰ ਮਰਜ਼ੀ ਪਾ ਦੀ।
ਹੋ ਗਿਆ ਮੇਰਾ ਬੱਕਰਾ ਸਾਂਝਾ, ਠੀਕ ਹੈ ਨਾ?
ਯਾਰ ਮੈਨੂੰ ਸਾਂਝਾ ਵਿੱਚ 200 ਵਿੱਚ ਜਿਤਨਾ ਮਾਣ ਤਾਂ ਹਾਂ ਕਰ।
ਪਤਾ ਕੀ ਗੱਲ ਆ ਯਾਰ, ਅਗਲਾ ਨਾ
ਪੈਸਾ ਨਹੀਂ ਕੀ ਗੱਲ ਬਣਦੀ
ਇਹ ਕਿਹਦੇ ਕੋਲੇ ਆ ਬਾਈ?
ਬਾਬੇ ਦੀ ਆ।
ਖਾਲਸਾ ਜੀ ਕੀ ਮੰਗਿਆ ਇਹਦਾ?
ਉਹ 11 ਨੂੰ ਛੱਡ ਕੇ ਦੱਸ ਦੇਣੀ ਕਿੰਨੇ ਦੀ ਆ।
ਗੱਬਣਾ ਕੇ ਖਾਲੀ?
ਲੱਗੀ ਆ ਬਾਈ ਬੱਕਰੇ ਤੋਂ ਐਤਵਾਰ।
ਬਸ ਐਤਵਾਰ ਨੂੰ ਲੱਗੀ ਆ, ਅਸੀਂ ਤਾਂ ਖਾਲੀ ਕਰਕੇ ਦੇਵਾਂਗੇ।
ਦੁੱਧ ਦਿੰਦੀ ਆ? ਦੁੱਧ ਦਿੰਦੀ ਆ?
ਹਾਂ, ਦੁੱਧ ਦਿੰਦੀ ਹੈ।
ਕਿੰਨਾ ਕਿੰਨਾ ਦੁੱਧ ਆ ਜੀ?
ਤੇ ਖੋਲਾ ਝੋਲਾ ਖੋਲ ਖਾ ਇਹਦਾ,
ਆਪਾਂ ਖਾਲੀ ਕਰਕੇ ਦੇ
ਹਾਂਜੀ ਹਾਂ, ਪਰਸੋਂ ਦੀ
ਝੋਲਾ ਖੋਲ, ਇਹਨੂੰ ਕਿਹੜਾ ਬੱਚਾ ਚੁੰਗਦਾ ਕੋਈ।
ਚਲੋ ਆਪ ਛੱਡਦੇ ਨਹੀਂ ਖਿੱਚਣ ਨੇ।
ਆ ਚੁੰਗਦੇ ਆ।
ਚਲੋ ਮੰਗਾ ਲਓ ਹੁਣ ਚਾਹ ਨਾਲ।
ਇਹ ਤਾਂ ਇਹਨਾਂ ਦੇ ਬੱਕਰੀਆਂ ਚੋਣਦੀਆਂ ਨੇ ਸਾਰੀਆਂ।
ਆ ਵੀ ਪਾ ਲੈ, ਇੱਕ ਆ ਵੀ ਲੈ ਜਾ,
ਕੀ ਮੰਗਦਾ ਸਰਾਲਿਆ ਦੱਸੀ ਕਰਾਂ ਰਾਸਤਾ ਤੇਰਾ ਜ਼ਿਆਦੇ ਗੱਲ ਕਰ ਵੀ ਤੇਰੀ ਗਾਈ।
ਕੀ ਮੰਗਿਆ ਬਾਈ? ਚਲਦੀ ਹੈ ਬਾਈ, ਬਾਹਰ ਨਾਲ ਚਲਾ ਲੈ।
ਆ ਪਾ ਲੈ ਇੱਕ, ਚਲਾ ਪਾ ਨਾਲ ਚਲਾ ਲੈ,
ਹਾਂ ਪਾ ਵੀ ਕਿਹੜੀ ਪਾਉਣਾ
ਆ ਪਾ ਲੈ, ਪਾ ਨਾਲ ਚਲਾ ਲੈ, ਦੋ ਲੈ ਜਾ ਹੁਣ।
ਬਾਈ, ਪੈਸੇ ਦੇ ਤੇ।
ਕਿੰਨੇ ਦੀ ਕਰਤੀ ਲਾਲ?
ਚੌਥਾ ਸੌਦਾ ਲਗਾਤਾਰ ਬਈ harikekalan bakramandi ਦਾ।
ਇੱਕ ਬਾਈ ਲਿਖਾਈ ਕਰਾ ਦੇ ਨਹੀਂ
ਰਿਕੁਐਸਟ
ਸੇਵਾ ਹੀ ਆ, ਪੁੰਨ ਸੌ ਨਾ ਕੋਈ ਨਹੀਂ ਫਰਕ ਪੈਂਦਾ ਨਾ।
ਪਤਾ ਹੀ ਗੱਲ ਆ, ਮੈਂ ਤੈਨੂੰ ਇਹ ਪਿਆਰ ਤੋਂ ਲੱਗੇ
ਚੱਲ ਇੰਨਾ ਕੁ ਮੰਨ ਲਾ, ਇਹਨੇ ਲੱਗੇ ਭਾ ਤੈਨੂੰ ਦੇ ਦੇ।
ਮਾਨ ਰੱਖਦਾ ਬਾਈ ਇਹਨੇ ਯਾਰ, ਤੇਰਾ
ਲਿਖਾਈ ਕਰਾ ਦੀ, ਪਤਾ ਹੀ ਗੱਲ ਆ
ਸੇਵਾ ਜੀ ਕੀਤੀ ਹੈ ਯਾਰ, ਸੇਵਾ ਹੀ
ਮਾਨ ਰੱਖਿਆ।
ਹੈ
ਮਾਨ ਰੱਖਿਆ ਸਰ ਸੇ।
ਅੱਗੇ ਵੀ ਸੇਵਾ ਹੀ ਆ, ਕੋਈ
ਕੋਈ
ਉਹ
ਤੈਨੂੰ ਵੀ ਪੁੰਨ
100 ਦੀ ਗੱਲ ਹੈ, 100 ਦੀ ਗੱਲ ਹੈ, ਕਰਦੇ
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਅਗਲੇ ਸੌਦੇ ਚੋਂ ਮੇਰੇ ਤੋਂ ਲੈ ਲਈ, ਕੋਈ ਨਹੀਂ, 200 ਰੁਪਿਆ ਲਿਖਾਈ ਆ ਕਰਾ ਦੇ, ਕੋਈ ਚੱਕਰ ਹਾਂ, ਲਿਖਾਈ ਆ 200
ਕੋਈ ਨਹੀਂ ਹੁੰਦਾ, 150 ਨਾਲ ਕੁਝ ਨਹੀਂ ਹੁੰਦਾ।
ਹਾਂ ਕੱਟ ਦੇ ਪਰਚੀ,
ਲਿਖਾਈ ਤਾਂ ਤੈਨੂੰ ਫਾਇਦਾ ਵੇ, ਭਰਤੀ ਹੋ ਗਈ ਕੋਲੇ ਬਾਈ।
ਇਹ ਆਹੀ ਮਹੀਨਾ ਬੱਕਰੀਆਂ ਹੈ ਬਾਈ, ਆਹੀ ਮਹੀਨਾ ਬੱਕਰੀਆਂ ਅਗਲੇ ਮਹੀਨੇ ਨਹੀਂ ਮਿਲਣੀਆਂ ਹੈ, ਆਹੀ ਮਹੀਨਾ
ਕਿਤੇ ਲਈ ਜਾਂਦਾ ਮੈਂ ਤੈਨੂੰ ਬੁਲਾ ਨਹੀਂ ਸਕਦਾ ਕੋਈ। ਹਾਂ ਸਹੀ ਗੱਲ ਆ ਬਾਈ।
ਲਿਖਾਈ ਕਰਾ ਦੇ।
ਹੈਗਾ।
ਪੈਸੇ ਪੂਰੇ ਆ ਗਏ ਬਾਈ?
ਹਾਂਜੀ ਪੂਰੇ ਆ ਗਏ ਜੀ।
ਠੀਕ ਆ ਵੀਰੇ,
ਕਿਹੜਾ ਪਿੰਡ ਹੈ ਬਾਈ? ਮੰਗੜ
ਬੋਣੀ ਕੀ ਇਹਦਾ।
ਰੁਪਿਆ 6500,
6500 ਦੀ ਨਹੀਂ ਹੋਣੀ। ਤੈਂ ਕੀ ਮੰਗਿਆ?
7000 ਦੀ ਬੱਕਰੀ ਦਿੰਨਾ,
ਦੇ ਦੇ ਯਾਰ, ਫੜ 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 ਫੜ
7000 ਦੀ ਬੱਕਰੀ ਦਿੰਨਾ।
ਫੜ ਯਾਰ, ਜਾ ਲਿਖਾਈ ਜਾ, ਠੀਕ ਹੈ ਫੜਾ।
ਜਾ, ਹੋ ਗਈ, ਮੰਨ ਜਾ ਚਾਰਾਂ ਬੰਦਿਆਂ ਦੀ।
ਹਾਂ 7000 ਦੀ
ਉਹ ਨਹੀਂ ਧੱਕਾ, ਠੀਕ ਹੈ ਯਾਰ, ਉਹ ਛੱਡ ਪਰਾਂ,
ਉਹ ਧੱਕਾ ਨਹੀਂ, ਧੱਕਾ
ਬੱਕਰੀ ਦੇ
ਉਹ ਛੋਟੀ ਜੀ ਬੱਕਰੀ ਆ, ਦੇ ਪਰੇ, ਦੇ ਪੈਸੇ ਬਾਈ ਯਾਰ।
ਲਿਆ ਬਾਈ ਪੈਸੇ ਲਿਖਾ, ਲਿਖ ਕੇ ਨਹੀਂ ਬਸ ਲਿਖ ਦੇ, ਲਿਖ ਦੇ, ਲਿਖ ਦੇ, ਲਿਖ
ਸਾਡੀ ਨਹੀਂ ਮੰਨਦਾ ਯਾਰ ਅੱਜ, ਸਾਡੀ ਨਹੀਂ ਮੰਨਦਾ।
ਮੰਨ ਵੀ ਫਿਰ
ਬਸ ਤੂੰ ਲਿਖ ਯਾਰ,
ਲਿਖ ਦੇ ਯਾਰ, ਲਿਖਾਈ ਬਾਈ ਨੂੰ ਪਾਤੀ।
ਲਿਆ ਬਾਈ ਪੈਸੇ ਦੇ, ਲਿਆ ਟਾਂਗੀ ਛੱਡ ਇੱਧਰ ਪਰ।
ਲੈ ਦੇ
ਕਿੰਨੇ ਦੀ ਕਰਤੀ ਬਾਈ?
ਸੱਤ ਦੀ
2500 ਰੁਪਿਆ ਦੇ ਦੇ ਬਾਈ, ਕੱਲ ਨੂੰ ਬਾਈ ਪੈਸੇ ਦੇ ਕੇ ਬਾਕੀ ਬਾਈ ਬੱਕਰੀ ਲੈ
ਮੋਟਰਸਾਈਕਲ ਤੋਂ ਹੁਣ ਦੋ ਜਾਣੀਆਂ ਹੀ ਨੇ।
ਨਹੀਂ ਨਹੀਂ ਸਹੀ ਆ।
ਮੋਟਰਸਾਈਕਲ ਤੇ ਦੋ ਠੀਕ ਆ ਨਾ?
ਕੋਈ ਨਾ ਲੈ ਕੇ
ਲਿਖਾਈ ਕਰਾ ਲਓ ਬਾਈ।
ਲਿਖਾਈ।
ਆਇਆ ਬਿੱਲਿਆ, ਲਿਆ, ਕੱਢ ਕੱਢ ਸਾਈ, ਬੱਕਰਾ ਮੰਗਦਾ ਮੇਰਾ, ਆ ਜਾ।
ਕਿੰਨੇ ਦਾ?
2500। ਕੱਲ ਨੂੰ ਪੈਸੇ ਦੇ ਕੇ।
ਜਿਹੜਾ ਵੇਚ ਲਈਦਾ ਨਹੀਂ ਹੁੰਦਾ।
ਆਪ ਹੀ ਮੰਗਦਾ, ਆਪ ਹੀ ਲੈਂਦਾ ਹੁਣ।
ਇੱਕ ਵਾਰੀ ਇਹਨੇ ਕਹਿ ਤਾਂ ਬੜੇ ਵਜੇ ਆਂਦਾ ਮੈਂ।
1600 ਦਾ ਦੇ।
ਆ ਜਾ, ਆ ਜਾ।
ਦੋ ਦਾ ਦੇ।
ਦਾ ਦੇ।
17 ਦਾ।
ਦੋ ਦਾ।
ਤੇ ਤਾਂ ਟੋਈ ਤੇ ਤਾਂ ਟੋਈ ਮਰਾ ਲਈ, ਦੂਜਾ ਟੋਈ ਕੌਣ ਮਰਾਵੇ?
2500 ਦਾ ਦੇ ਆਖ।
ਆਦੇ ਬਾਤ ਲੋਕ ਕਿੱਦੇ ਹੱਥ ਲੱਗਦੇ ਲੋਕ।
ਇਹ ਆਪਦਾ ਤਸੱਲੀ ਕਰ ਲਾ।
ਭਾਈ ਯਾਰ ਭਾਈ।
ਹੱਕ ਬਣਦਾ ਤੇਰਾ, ਕਿਉਂ ਪੈਸੇ ਲਾਏ ਆ ਤੂੰ। ਲਾ ਬਈ ਬਾਈ ਮੰਗਟ ਕੇਰ ਤੋਂ ਆਇਆ harikekalan bakramandi ਤੇ।
ਬਾਕੀ ਬੇਫਿਕਰ ਹੋ ਜਾ ਯਾਰ, ਸਾਡੇ ਕੋਲ ਲਾਂਭਾ ਨਾ ਆਊਗਾ।
ਠੀਕ ਆ ਬਾਈ।
ਸਾਡੇ ਕੋਲ।
ਬਾਕੀ ਹੈਗਾ ਬਸ।
ਬਾਈ ਨਾਂ ਕੀ ਆ ਆਪਣਾ?
ਰਾਜੂ ਮੇਰਾ ਨਾਮ ਬਾਈ।
ਰਾਜੂ, ਠੀਕ ਆ। ਕਿੰਨੇ ਕੁ ਨਾਗਾ ਪਹਿਲਾਂ ਬਾਈ ਕੋਲੇ?
ਮੇਰੇ ਕੋਲ ਹੈਗਾ ਬਾਈ 8-10 ਨਾਲ।
ਬਸ ਸਹੀ ਆ, ਵਧੀਆ ਰਹੇਗਾ।
ਆਇਆ ਕਰੋ।
ਆ ਜਾ।
ਜ਼ਰੂਰ ਆਇਆ ਕਰਾਂਗੇ।
ਠੀਕ ਹੈ ਨਾ ਬਾਈ?
ਸਹੀ ਆ।
ਠੀਕ, ਜ਼ਰੂਰ ਆਇਆ ਕਰਾਂਗੇ।
ਲਓ ਵੀ harikekalan bakramandi ਤੇ ਬਾਈ ਪਹੁੰਚੇ। ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ ਇੱਥੇ ਆਉਣ ਦੇ ਲਈ।
ਪੱਠੇ ਕਿਵੇਂ ਖਾਵੇ?
ਤੇ ਦੋ ਸੌਦੇ ਬਾਈਆਂ ਨੇ ਕੀਤੇ।
ਇਹਨੂੰ ਬੁਖਾਰ।